ਮੋਗਾ ਦਾ ਪਿੰਡ ਕੋਕਰੀ ਹੇਰਾ 'ਚ ਬਣੇ ਕ੍ਰਿਸ਼ਨਾ ਕੋਲਡ ਸਟੋਰ ਦੇ ਵਿੱਚ ਅਮੋਨੀਆ ਗੈਸ ਲੀਕ ਹੋਣ ਕਾਰਨ ਵੱਡਾ ਹਾਦਸਾ ਵਾਪਰ ਗਿਆ ਤੇ ਇਸ ਹਾਦਸੇ ਦੇ ਵਿੱਚ ਕੋਲਡ ਸਟੋਰ ਦਾ ਕਾਫੀ ਨੁਕਸਾਨ ਹੋ ਗਿਆ ਹੈ। ਖੁਸ਼ਕਿਸਮਤੀ ਦੇ ਨਾਲ ਹਾਲੇ ਤੱਕ ਕੋਈ ਜਾਨੀ ਨੁਕਸਾਨ ਹੋਣ ਤੋਂ ਬਚਾਅ ਦੱਸਿਆ ਜਾ ਰਿਹਾ ਹੈ। ਤਾਂ ਉੱਥੇ ਫਾਇਰ ਬ੍ਰਿਗੇਡ ਦੇ ਕਰਮਚਾਰੀ ਮੌਕੇ ਤੇ ਪਹੁੰਚ ਗਏ ਨੇ ਤੇ ਮੌਕੇ ਤੇ ਲੀਕ ਹੋ ਰਹੀ ਗੈਸ ਤੇ ਕਾਬੂ ਪਾ ਲਿਆ ਗਿਆ। ਉੱਥੇ ਕੋਲਡ ਸਟੋਰ ਦੀ ਕੰਧ ਡਿੱਗਣ ਕਾਰਨ ਕੋਲਡ ਸਟੋਰ ਦੇ ਵਿੱਚ ਖੜੀ ਬਰੀਜ਼ਾ ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ। ਦੱਸਦੇ ਕਿ ਕਈ ਦਿਨਾਂ ਤੋਂ ਆਨੰਦ ਨਗਰ ਜਾਣ ਵਾਲੀ ਸੰਗਤ ਇਸ ਕੋਲਡ ਸਟੋਰ ਦੇ ਵਿੱਚ ਗੁਰੂ ਦਾ ਲੰਗਰ ਤਿਆਰ ਕਰਦੀ ਸੀ। ਤੇ ਉੱਥੇ ਕੋਲਡ ਸਟੋਰ ਦੇ ਕਿਸਾਨਾਂ ਵਿੱਚ ਨੇ ਵੀ ਵੱਡੀ ਗਿਣਤੀ 'ਚ ਆਲੂਆਂ ਦੀ ਬੋਰੀ ਸਟੋਰ ਕੀਤੀ ਹੋਈ ਸੀ ਤੇ ਫਿਲਹਾਲ ਸਥਿਤੀ ਕਾਬੂ ਹੇਠ ਹੈ ਅਤੇ ਫਾਇਰ ਬ੍ਰਿਗੇਡ ਅਤੇ ਪ੍ਰਸ਼ਾਸਨ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ।
ਕੀ ਨਾਮ ਹੈ ਤੁਹਾਡਾ ਜੀ?
ਪਾਲ ਸਿੰਘ ਬੇਦੀ ਜੀ।
ਪਾਲ ਸਿੰਘ ਜੀ, ਕੋਲਡ ਸਟੋਰ ਦੇ ਵਿੱਚ ਕੰਮ ਕਰਦੇ ਹੋ?
ਮਸ਼ੀਨਾਂ ਚਲਾਉਂਦੇ ਆ ਜੀ।
ਕੀ ਕਾਰਨ ਕੀ ਹੈ ਜਿਹੜੀ ਇੱਥੇ
ਬਲਾਸਟ ਹੀ ਹੋਇਆ ਜੀ, ਬਲਾਸਟ ਹੀ ਹੋਇਆ, ਸਾਨੂੰ ਆਪ ਨਹੀਂ ਪਤਾ ਲੱਗਿਆ ਕੀ ਪ- ਕੀ- ਕੀ ਝਟਕਾ ਲੱਗਿਆ, ਕੀ ਹੋਇਆ ਕੀ ਨਹੀਂ ਹੋਇਆ।
ਕੀ ਪਤਾ ਵੀ ਜੀ ਝਟਕਾ ਲੱਗਾ ਵਾ,
ਅਸੀਂ ਤਾਂ ਆਪ ਭਜਾ ਇੱਥੇ ਇੱਥੇ ਹਨੇਰਾ ਹੋ ਗਿਆ ਜੀ ਬਿਲਕੁਲ ਹੀ, ਸਾਨੂੰ ਦਿਖਿਆ ਹੀ ਕੁਝ ਵੀ ਨਹੀਂ।
ਜਾਨ ਮਸਾਂ ਬਚੀ ਇਹਨਾਂ ਦੀ।
ਕੰਧਾਂ ਕੁੰਧਾਂ ਵੀ ਡਿੱਗ ਪਈਆਂ?
ਨਹੀਂ ਜੀ, ਉਹ ਕੰਧਾਂ ਡਿੱਗ ਪਈਆਂ ਸਾਰੀਆਂ, ਅਸੀਂ ਉਹ ਕੰਧ ਟੱਪ ਕੇ ਭੱਜੇ ਉਹ ਬਾਹਰ ਨਹੀਂ।
ਸਾਰਾ ਕੁਝ ਡਿੱਗ ਪਿਆ ਕੇ ਖਿੱਲਰ ਗਿਆ।
ਕੋਈ ਕੰਮ ਵੀ ਕਰ ਰਿਹਾ ਸੀ ਅੰਦਰ?
ਨਹੀਂ ਜੀ, ਕੋਈ ਕੰਮ ਨਹੀਂ ਕਰਦਾ, ਫੁੱਲ ਹੋ ਚੁੱਕਾ ਸਾਰਾ ਸਟੋਰ।
ਕਿੰਨੇ ਵਜੇ ਦੀ ਘਟਨਾ ਹੈ?
ਹੈ ਜੀ, ਇਹ ਹੋ ਗਈ ਜੀ ਸਾਢੇ ਚਾਰ ਪੌਣੇ ਪੰਜ ਵਜੇ ਦੀ, ਪੰਜ ਵਜੇ ਲਾ ਲਓ, ਘੰਟਾ ਸਾਢੇ ਡੇਢ ਘੰਟਾ ਹੋ ਗਿਆ।
ਪੰਜ ਵਜੇ ਦੀ ਹੋਊ।
ਪਰ ਗੈਸ ਬਹੁਤ ਜ਼ਿਆਦਾ ਲੀਕ ਹੋ ਰਹੀ ਹੈਗੀ ਹੈ।
ਇਹ ਉੱਪਰੋਂ ਲੀਕ ਹੈ ਜੀ, ਇਹ ਇਹ ਹੁਣ ਡਿੱਗਿਆ, ਉੱਤੇ ਮਸ਼ੀਨਾਂ ਲੱਗੀਆਂ, ਇਹ ਮਸ਼ੀਨਾਂ ਉੱਤੇ ਜਿਹੜੀ ਹੈਗੀ ਉਹ ਤਾਂ ਹੋਊਗੀ, ਬਾਕੀ ਹੈ ਨਹੀਂ ਪਿੱਛੇ ਕੁਛ ਨਹੀਂ, ਬਾਕੀ ਸਹੀ ਹੈ।
ਗੈਸ ਜੀ ਹੁਣ ਡਿੱਗ ਪਿਆ, ਗੈਸ ਲੀਕ ਹੋਣੀ ਹੈ।
ਕੋਈ ਬੰਦੇ ਤਾਂ ਨਹੀਂ ਅੰਦਰ ਹੈਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ ਕੋਈ।
ਨਹੀਂ ਜੀ ਨਹੀਂ, ਕੋਈ ਬੰਦਾ ਨਹੀਂ, ਕੋਈ ਜਾਨੀ ਨੁਕਸਾਨ।
ਅ, ਜਗਤਾਰ ਜੀ, ਇੱਥੇ ਕੋਲਡ ਸਟੋਰ ਦੇ ਵਿੱਚ ਗੈਸ ਲੀਕ ਹੋਈ ਹੈ, ਕੀ ਹੋਇਆ ਸਾਰਾ ਮਾਮਲਾ, ਕਿਵੇਂ ਹੋਇਆ?
ਤਕਰੀਬਨ ਸਾਨੂੰ ਜੀ ਪੰਜ ਵਜੇ ਸੂਚਨਾ ਮਿਲੀ ਆ ਤੇ ਵੀ ਇੱਥੇ ਜਿਹੜਾ ਕੋਕਰੀ ਤੋਂ ਜਲਾਲਾਬਾਦ ਰੋਡ ਤੇ ਵੀ ਕੋਲਡ ਸਟੋਰ ਆ ਜਿਹੜੀ, ਉਹਦੀ ਗੈਸ ਲੀਕ ਹੋ ਗਈ ਆ ਤੇ ਬਲਾਸਟ ਹੋ ਗਿਆ ਉੱਥੇ। ਤੇ ਅਸੀਂ ਤੁਰੰਤ ਆ ਕੇ ਵੇਖਿਆ ਤੇ ਗੈਸ ਬਹੁਤ ਜ਼ਿਆਦਾ ਲੀਕ ਸੀ ਤੇ ਹੁਣ ਵੀ ਲੀਕ ਆ, ਜਿਹੜੀ ਅਸੀਂ ਪਾਣੀ ਮਾਰ ਕੇ ਉਹਨੂੰ ਕੂਲਿੰਗ ਮੈਥਡ ਦੇ ਨਾਲ ਠਾਂ ਕਰ ਰਹੇ ਹਾਂ, ਜਿਹਦੇ ਨਾਲ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ।
ਕੋਈ ਲੋਕਾਂ ਨੂੰ ਹਦਾਇਤ ਦਿੱਤੀ ਗਈ ਹੈ ਕਿ ਅ, ਨੇੜੇ ਨਾ ਆਓ?
ਹਾਂਜੀ, ਅਸੀਂ ਆ ਖੁਦ ਹੀ ਇਹ ਉਹਨਾਂ ਨੂੰ ਪਾਸੇ ਕਰ ਰਹੇ ਹਾਂ, ਦੱਸ ਰਹੇ ਹਾਂ ਵੀ ਜੇ ਕੋਈ ਨੇੜੇ ਨਾ ਹੋਵੋ ਵੀ ਇਹ ਗੈਸ ਲੀਕ ਆ, ਕੋਈ ਵੀ ਇਹਦੇ ਨਾਲ ਨੁਕਸਾਨ ਹੋ ਸਕਦਾ, ਅੱਖਾਂ ਦਾ ਨੁਕਸਾਨ ਹੋ ਸਕਦਾ, ਮੌਤ ਹੋ ਸਕਦੀ ਆ, ਦਮ ਘੁੱਟ ਸਕਦਾ ਜੀ ਇਹਦੇ ਨਾਲ। ਤੇ ਉਹ ਤਾਂ ਕਰਕੇ ਉਹਨਾਂ ਨੂੰ ਅਸੀਂ ਦੱਸ ਰਹੇ ਹਾਂ ਵੀ ਇਹ ਨੇੜੇ ਨਾ ਹੋਵੋ ਜੀ।
ਇੱਥੇ
ਜਿੱਦਾਂ ਜੀ ਕਿੰਨਾ ਕੁ ਨੁਕਸਾਨ ਹੋਇਆ ਇੱਥੇ?
ਨੁਕਸਾਨ ਤਾਂ ਜੀ ਉਹਨਾਂ ਦੇ ਦੱਸਣ ਮੁਤਾਬਕ ਪੰਜਾਹ ਸੱਠ ਹਜ਼ਾਰ ਜਿਹੜਾ ਗੱਟਾ ਆਲੂਆਂ ਦਾ ਵਿੱਚ ਲੱਗਾ ਹੋਇਆ, ਸਾਰਾ ਜਿਹੜਾ ਕੋਲਡ ਸਟੋਰ ਆ ਉਹ ਡਿੱਗ ਚੁੱਕਾ ਜੀ, ਉਹਦਾ ਕੰਧਾਂ ਪਾੜ ਚੁੱਕਾ, ਉਹਨਾਂ ਦੀ ਕਰੇਟਾ ਗੱਡੀ ਉਹਨਾਂ ਦੀ ਸੀਗੀ ਉਹ ਵੀ ਥੱਲੇ ਆ ਗਈ ਆ।
ਇਹ ਬਲਾਸਟ ਹੀ ਹੋਇਆ ਹੈ?
ਉਹਨੇ ਦੱਸਣ ਮੁਤਾਬਕ ਆ ਜੀ, ਉਹ ਕਹਿੰਦੇ ਅਸੀਂ ਖਾਣਾ ਖਾ ਰਹੇ ਸੀਗੇ ਤੇ ਇੱਕਦਮ ਬਲਾਸਟ ਵਾਂਗੂ ਆਵਾਜ਼ ਆਈ ਆ ਤੇ ਨਾਲ ਦੀ ਨਾਲ ਹੀ ਸਾਰਾ ਕੁਝ ਡਿੱਗ ਪਿਆ ਜੀ।
ਇਹ ਸਾਰੀ ਕੰਧ ਉਸੇ ਕਰਕੇ ਡਿੱਗੀ ਹੈ?
ਹਾਂਜੀ ਹਾਂਜੀ, ਉਸੇ ਕਰਕੇ ਡਿੱਗਿਆ ਜੀ।
ਕੋਈ ਜੋ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹਜੇ ਤੱਕ ਤਾਂ ਕੋਈ ਨਹੀਂ ਵੇਖਣ ਦੇ ਵਿੱਚ ਵੀ ਆਇਆ ਸੀ, ਜਾ ਕੇ ਚੈੱਕ ਵੀ ਕੀਤਾ, ਕੋਈ ਸਾਨੂੰ ਹਾਲ ਦੀ ਘੜੀ ਤਾਂ ਕੁਝ ਨਹੀਂ ਦਿਸਿਆ ਇਸ ਤਰ੍ਹਾਂ ਦਾ ਕੋਈ ਜਿਹੜਾ ਹੋਵੇ।
ਤੇ ਜਗਤਾਰ ਜੀ, ਹਾਲੇ ਤੱਕ ਗੈਸ ਜਿਹੜੀ ਲੀਕ ਹੋਣੋਂ ਨਹੀਂ ਹਟ ਰਹੀ, ਹਾਲੇ ਤੱਕ ਵੀ ਖੜਿਆ ਨਹੀਂ ਜਾ ਰਿਹਾ ਇੱਥੇ।
ਤੇ ਸਰ ਜੀ ਉਹ ਜਿਹੜਾ ਨਾ ਇਹਦੇ ਵਿੱਚ ਉਹਨਾਂ ਦੇ ਤਿੰਨ ਦਿਨਾਂ ਤੋਂ ਉਹਨਾਂ ਦੇ ਦੱਸਣ ਮੁਤਾਬਕ ਵੀ ਕੋਲਡ ਸਟੋਰ ਬੰਦ ਸੀਗਾ ਤੇ ਉਹਦੇ ਜਿਹੜੇ ਵਾਲ ਆ ਉਹ ਤਾਂ ਬੰਦ ਆ, ਜਿਹੜੀਆਂ ਪਾਈਪਾਂ ਦੇ ਵਿੱਚ ਗੈਸ ਆ ਉਹ ਤਾਂ ਓਨਾ ਚਿਰ ਬਾਹਰ ਨਿਕਲੂਗੀ ਜਿੰਨਾ ਚਿਰ ਉਹ ਵਿੱਚ ਆ ਜੀ ਉਹਨਾਂ ਦੇ, ਓਨਾ ਚਿਰ ਅਸੀਂ ਇਹਨੂੰ ਪਾਣੀ ਮਾਰ ਕੇ ਤੇ ਠੰਡਾ ਕਰ ਰਹੇ ਹਾਂ।
ਹੁਣ ਕਿਸ ਤਰ੍ਹਾਂ ਸਥਿਤੀ ਕੰਟਰੋਲ 'ਚ ਹੈ?
ਨਹੀਂ, ਹਜੇ ਜਾਣੀ ਹਜੇ ਤਾਂ ਖਤਰਾ ਹੈਗਾ ਜੀ ਇਹਦਾ, ਕਿਉਂਕਿ ਜਿੰਨਾ ਚਿਰ ਗੈਸ ਲੀਕ ਆ ਓਨਾ ਚਿਰ ਅਸੀਂ ਇੱਥੇ ਆ, ਓਨਾ ਚਿਰ ਹਜੇ ਜੇ ਕੋਈ ਨੇੜੇ ਹੋਊਗਾ ਤਾਂ ਨੁਕਸਾਨ ਦਾ ਡਰ ਆ ਜੀ।
ਤਾਂ ਇਸ ਖਬਰ ਬਾਬਤ ਮੇਰਾ ਮੋਗਾ ਤੋਂ ਸੰਜੀਵ ਅਰੋੜਾ ਜੁੜ ਗਏ ਨੇ। ਸੰਜੀਵ, ਮੋਗਾ ਦੇ ਕ੍ਰਿਸ਼ਨਾ ਕੋਲਡ ਸਟੋਰ ਦੇ ਵਿੱਚ ਅਮੋਨੀਆ ਗੈਸ ਲੀਕ ਹੋਣ ਕਾਰਨ ਵੱਡਾ ਹਾਦਸਾ ਵਾਪਰ ਗਿਆ ਤੇ ਕੀ ਕੁਝ ਜਾਣਕਾਰੀ ਹੈ?
ਅਹ ਬਿਲਕੁਲ ਜੀ, ਜਿਹੜਾ ਹੈਗਾ ਹਾਦਸਾ ਬਹੁਤ ਵੱਡਾ ਹੋਇਆ ਜੀ। ਇਹ ਅਮੋਨੀਆ ਗੈਸ ਜਿਹੜੀ ਲੀਕ ਹੋਈ ਹੈ, ਇਹਦੇ ਨਾਲ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰੰਤੂ ਜਿਹੜਾ ਕਿਸਾਨਾਂ ਦੇ ਉੱਥੇ ਜਿਹੜੇ ਆਲੂ ਦੀਆਂ ਬੋਰੀਆਂ ਰੱਖੀਆਂ ਹੋਈਆਂ ਸਨ ਉਹ ਬਿਲਕੁਲ ਨਸ਼ਟ ਹੋ ਚੁੱਕੀਆਂ ਅਤੇ ਜਿਹੜੀ ਦੀਵਾਰ ਡਿੱਗਣ ਨਾਲ ਜਿਹੜੀ ਇੱਕ ਉੱਥੇ ਇੱਕ ਬਰੀਜ਼ਾ ਕਾਰ ਖੜੀ ਸੀ ਉਹ ਵੀ ਬਿਲਕੁਲ ਇੱਕ ਤਰ੍ਹਾਂ ਜਿਹੜੀ ਹੈ ਨਸ਼ਟ ਹੋ ਚੁੱਕੀ ਹੈ।
ਹੂੰ ਹੂੰ ਹੂੰ
ਪਰੰਤੂ ਜਿਹੜਾ ਜਨ ਨੁਕਸਾਨੀ ਦਾ ਜਿਹੜਾ ਜਾਨ ਤੋਂ ਜਿਹੜਾ ਬਚਾਅ ਬਿਲਕੁਲ ਰਿਹਾ ਹੈਗਾ, ਪਰ ਫਾਇਰ ਬ੍ਰਿਗੇਡ ਦੀ ਮੌਕੇ ਤੇ ਜਿਹੜੀ ਗੱਡੀ ਪਹੁੰਚੀ ਹੈ ਤੇ ਇਹਨਾਂ ਵੱਲੋਂ ਜਿਹੜਾ ਹੈਗਾ ਗੈਸ ਨੂੰ ਦਬਾ ਦਿੱਤਾ ਗਿਆ ਪਾਣੀ ਦੇ ਦਬਾਅ ਨਾਲ, ਤਾਂ ਜੋ ਕਿਸੇ ਨੂੰ ਇਹਦਾ ਕੋਈ ਨੁਕਸਾਨ ਨਾ ਹੋਵੇ ਜੀ।
ਜੀ ਸੰਜੀਵ, ਫਿਲਹਾਲ ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਉੱਥੇ?
ਹਾਂ, ਉੱਥੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈਗਾ ਜੀ। ਉੱਥੇ ਜਿਹੜਾ ਹੈਗਾ ਵੀ ਕੋਲਡ ਸਟੋਰ ਦੇ ਜਿਹੜੇ ਬਿਲਕੁਲ ਜਿਹੜਾ ਆਸੇ ਪਾਸੇ ਸੀਲ ਕਰ ਦਿੱਤਾ ਗਿਆ ਵੀ ਜਿਹੜਾ ਕੋਈ ਜਿਹੜਾ ਬਾਹਰਲਾ ਬੰਦਾ ਕੋਈ ਕੋਲਡ ਸਟੋਰ ਦੇ ਨੇੜੇ ਨਾ ਜਾਵੇ ਅਤੇ ਜਿਹੜਾ ਮਾਹੌਲ ਜਿਹੜਾ ਹੈਗਾ ਜਿਹੜਾ ਬਿਲਕੁਲ ਜਿਹੜਾ ਖਰਾਬ ਨਾ ਹੋਵੇ, ਤਾਂ ਜੋ ਜਿਹੜੇ ਲੋਕ ਉੱਥੇ ਜਾਨੀ ਨੁਕਸਾਨ ਤੋਂ ਜਿਹੜਾ ਬਚਾਇਆ ਜਾ ਸਕਣ। ਔਰ ਪ੍ਰਸ਼ਾਸਨ ਔਰ ਫਾਇਰ ਬ੍ਰਿਗੇਡ ਵੱਲੋਂ ਲਗਾਤਾਰ ਜਿਹੜੀ ਕੋਸ਼ਿਸ਼ ਜਾਰੀ ਹੈ ਜੀ।
ਸੰਜੀਵ, ਹਾਲੇ ਤੱਕ ਪਤਾ ਲੱਗ ਸਕਿਆ ਕਿ ਅਮੋਨੀਆ ਗੈਸ ਲੀਕ ਕਿੱਦਾਂ ਹੋਈ?
ਇਹਦੇ ਬਾਰੇ ਹਜੇ ਪਤਾ ਨਹੀਂ ਲੱਗ ਚੁੱਕਿਆ। ਜਿਹੜੀ ਐਕਚੁਅਲੀ ਇਹ ਕੋਲਡ ਸਟੋਰ ਬੰਦ ਜ਼ਰੂਰ ਕੀਤਾ ਹੋਇਆ ਹੈਗਾ ਤੇ ਜਿਹੜੀ ਲੀਕ ਹੋਣ ਦਾ ਕਾਰਨ ਦਾ ਇਹ ਪਤਾ ਨਹੀਂ ਲੱਗ ਸਕਿਆ ਵੀ ਕਿਉਂ ਲੀਕ ਕਰ ਰਹੀ ਹੈ।
ਹੂੰ
ਜਿਹੜੀ ਜਾਂਚ ਹੈ ਜੀ ਉਸ ਤੋਂ ਬਾਅਦ ਹੋਊਗੀ, ਜਦੋਂ ਇਹ ਸਾਰਾ ਕੁਝ ਇੱਕ ਵਾਰ ਸ਼ਾਂਤ ਹੋਊਗਾ ਜੀ।
ਜੀ ਜੀ ਸੰਜੀਵ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਮੋਨੀਆ ਗੈਸ ਲੀਕ ਹੋਣ ਕਾਰਨ ਵੱਡਾ ਹਾਦਸਾ ਵਾਪਰ ਗਿਆ। ਪਤਾ ਸੀ ਕਿ ਹਾਦਸੇ ਦੇ ਵਿੱਚ ਕੋਲਡ ਸਟੋਰ ਦਾ ਕਾਫੀ ਨੁਕਸਾਨ ਹੋਇਆ ਤੇ ਖੁਸ਼ਕਿਸਮਤੀ ਦੇ ਨਾਲ ਹਾਲੇ ਤੱਕ ਕੋਈ ਜਾਨੀ ਨੁਕਸਾਨ ਦੀ ਖਬਰ ਜਿਹੜੀ ਕਿ ਨਹੀਂ ਨਿਕਲ ਕੇ ਸਾਹਮਣੇ ਆਈ ਹੈ। ਤਾਂ ਦੱਸ ਦਈਏ ਕਿ ਮੌਕੇ ਤੇ ਹੀ ਗੈਸ ਨੂੰ ਜਿਹੜਾ ਕਿ ਕਾਬੂ ਪਾ ਲਿਆ ਗਿਆ, ਤਾਂ ਉੱਥੇ ਹੀ ਕੋਲਡ ਸਟੋਰ ਦੀ ਕੰਧ ਡਿੱਗਣ ਕਾਰਨ ਕੋਲਡ ਸਟੋਰ 'ਚ ਖੜੀ ਬਰੀਜ਼ਾ ਗੱਡੀ ਦਾ ਵੀ ਕਾਫੀ ਨੁਕਸਾਨ ਹੋ ਗਿਆ। ਤਾਂ ਦੱਸ ਦਈਏ ਕਿ ਕਈ ਦਿਨਾਂ ਤੋਂ ਅਨੰਦਪੁਰ ਜਾਣ ਵਾਲੀ ਸੰਗਤ ਇਸ ਕੋਲਡ ਸਟੋਰ ਵਿੱਚ ਗੁਰੂ ਕਾ ਲੰਗਰ ਤਿਆਰ ਕਰਦੀ ਸੀ ਤੇ ਉੱਥੇ ਕੋਲਡ ਸਟੋਰ ਦੇ ਕਿਸਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਆਲੂਆਂ ਦੀ ਬੋਰੀਆਂ ਇੱਥੇ ਸਟੋਰ ਕੀਤੀਆਂ ਹੋਈਆਂ ਸੀ। ਤਾਂ ਫਿਲਹਾਲ ਸਥਿਤੀ ਕਾਬੂ ਹੇਠ ਹੈ ਤੇ ਫਾਇਰ ਬ੍ਰਿਗੇਡ ਅਤੇ ਪ੍ਰਸ਼ਾਸਨ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ।